ਤੇ ਹੈਲੋ ਗਾਇਸ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ, ਸਾਡੇ ਘਰ ਹੈ ਵਿਆਹ ਤੇ ਆ ਵਿਆਹ ਵਾਲਾ ਮੁੰਡਾ ਚੜ੍ਹ ਗਿਆ ਘੋੜੀ। ਮੈਂ ਸ਼ੁਰੂ ਤੋਂ ਵੀਡੀਓ ਇਸ ਕਰਕੇ ਨਹੀਂ ਬਣਾ ਪਾਇਆ ਕਿਉਂਕਿ ਕੰਮ ਵਿੱਚ ਥੋੜ੍ਹਾ ਬਿਜ਼ੀ ਸੀਗੇ ਤੇ ਨਾ ਹੀ ਮੈਂ ਇਹਦੇ ਵਿੱਚ ਰੋਡ ਸਾਈਡ ਵਾਲੀ ਵੀਡੀਓ ਪਾ ਸਕਿਆ। ਸਾਰੀਆਂ ਮੇਰੀਆਂ ਭੈਣਾਂ ਨੱਚਦੀਆਂ ਪਈਆਂ ਦੇਖੋ। ਤੇ ਕਮੈਂਟ ਕਰਕੇ ਦੱਸੋ ਕਿ ਵਲੋਗ ਕਿੱਦਾਂ ਲੱਗਦੇ ਪਏ ਆ ਤੁਹਾਨੂੰ। ਰੋਡ ਸਾਈਡ ਵਾਲੀ ਵੀਡੀਓ ਵੀ ਨਹੀਂ ਬਣਾ ਪਾਇਆ, ਜਿੱਥੇ ਸਿੱਧਾ ਪੈਲਸ ਦੀ ਵੀਡੀਓ ਬਣਾਉਣ ਲੱਗਾ ਮੈਂ। ਤੇ ਆਹ ਵੇਖੋ, ਮਿਲਣੀ ਹੁੰਦੀ ਪਈ ਆ। ਤੇ ਸਾਡੀ ਵਾਲੀ ਸਾਈਡ ਆ ਤੇ ਉਹ ਉਹਨਾਂ ਵਾਲੀ ਸਾਈਡ ਆ। ਤੇ ਆਹ ਮੇਰੇ ਫੁੱਫੜ ਜੀ ਤੇ ਉਹਨਾਂ ਦੇ ਪਾਪਾ ਜੀ ਦੀ ਮਿਲਣੀ ਹੋਣ ਜਾ ਰਹੀ ਆ। ਅਸੀਂ ਤਾਂ ਬਹੁਤ ਫੁੱਲ ਇੰਜੋਏ ਕਰਦੇ ਪਏ ਹਾਂ ਵਿਆਹ ਨੂੰ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਵਿਆਹ ਦੇ ਵਿੱਚ। ਉਮੀਦ ਹੈ ਤੁਹਾਨੂੰ ਵੀ ਮਜ਼ਾ ਆ ਰਿਹਾ ਮੇਰੇ ਵਲੋਗ ਵੇਖ ਕੇ। ਤੇ ਗਾਇਜ਼, ਮੈਂ ਆਪਣੀ ਡਰੈਸ ਤੁਹਾਨੂੰ ਉਸ ਟਾਈਮ ਦੱਸ ਨਹੀਂ ਸਕਿਆ ਕਿਉਂਕਿ ਕੰਮ ਵਿੱਚ ਬਿਜ਼ੀ ਸੀ। ਤੇ ਆਹ ਵੇਖੋ, ਮੈਂ ਇਹ ਡਰੈਸ ਪਾਈ ਹੋਈ ਹੈ। ਮੈਂ ਤੁਹਾਨੂੰ ਲਾਸਟ ਦੇ ਵਿੱਚ ਫੋਟੋ ਵੀ ਪਾ ਕੇ ਦਿਖਾਉਂਦਾ ਵਾਂ। ਫੁੱਲ ਅਸੀਂ ਨੱਚਦੇ ਪਏ ਹਾਂ ਸਾਰੇ, ਪੂਰਾ ਮਜ਼ਾ ਕਰਦੇ ਪਏ ਹਾਂ। ਆਹ ਵੇਖੋ ਸਾਰੇ ਮੁੰਡੇ ਤੇ ਭਾਬੀ ਜੀ ਦੀ ਐਂਟਰੀ। ਮੈਂ ਬਿਲਕੁਲ ਕੋਲੋਂ ਦੀ ਜਾ ਕੇ ਵੀਡੀਓ ਬਣਾਈ ਹੋਈ ਹੈ। ਕਮੈਂਟ ਕਰਕੇ ਦੱਸਿਓ ਵਲੋਗ ਕਿੱਦਾਂ ਲੱਗ ਰਹੇ ਨੇ ਤੁਹਾਨੂੰ। I hope ਵਧੀਆ ਲੱਗ ਰਹੇ ਨੇ। ਅਸੀਂ ਇਸ ਤੋਂ ਵੀ ਵਧੀਆ ਵਲੋਗ ਲੈ ਕੇ ਆਵਾਂਗੇ ਕਰਾਂਗੇ ਤੁਹਾਡੇ ਲਈ। ਆਹ ਵੇਖੋ ਤੁਸੀਂ। ਤੇ ਗਾਇਜ਼, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਬਾਏ। ਸਬਸਕ੍ਰਾਈਬ ਤੇ ਗਾਇਜ਼, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤੇ ਸਾਡੇ ਵਧੀਆ ਤੋਂ ਵਧੀਆ ਵਲੋਗ ਦੇਖਣ ਲਈ ਤਿਆਰ ਰਹੋ।